ਜੇ ਸਾਰਾ ਹੀ ਰਮ ਜਾਂਦਾ ਆਪਣੇ ਅੰਦਰ ਮਨ, ਪਿੱਛੇ ਰਹਿੰਦਾ ਹੀ ਨਹੀਂ, ਇੱਕੋ ਹੋ ਜਾਂਦਾ। ਰਾਮ ਰਮਤ ਮਨ ਰਮਦਾ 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 ਰਮ ਸਾਰਾ ਹੀ ਸਮਾ ਜਾਂਦਾ, ਇੱਕੋ ਹੀ ਰਹਿ ਜਾਂਦਾ। ਫੇਰ ਮਤ ਪ੍ਰਗਟ ਹੁੰਦੀ ਹੈ, ਫਿਰ ਉਗਦੀ ਹੈ। ਜਿਹਦੇ ਅੰਦਰੋਂ ਪ੍ਰਗਟ ਹੁੰਦੀ ਹੈ ਉਹਨੂੰ ਦਰਸ਼ਨ ਹੁੰਦਾ, ਉਹ ਵਰਣ ਸਹਿਤ ਫਿਰ ਜਾਪੇ ਲੋਕ।
ਸੋ ਜੋਗੀ ਕੇਵਲ ਨਿਹਕਾਮ।
ਉਹ ਜੋਗੀ ਹੈ, ਉਹ ਜੁੜਿਆ ਹੋਇਆ ਨਾਮ ਨਾਲ। ਕੇਵਲ ਨਿਹਕਾਮ, ਉਹਨੂੰ ਕਾਮਨਾ ਕੋਈ ਨਹੀਂ ਮੰਨੀ ਜਾ ਸਕਦੀ। ਉਹਦੇ ਅੰਦਰ ਕੋਈ ਭੁੱਖ ਨਹੀਂ ਸੰਸਾਰ ਦੀ, ਉਹਦੇ ਅੰਦਰ ਨਾਮ ਦੀ ਭੁੱਖ ਹੁੰਦੀ ਹੈ। ਉਹ ਜੋਗੀ ਹੈ, ਉਸ ਨੂੰ ਨਿਹਕਾਮ ਕਹਿ ਸਕਦੇ ਹੋ। ਇੱਥੇ ਨਿਸ਼ਕਾਮ ਜਗ੍ਹਾ ਜਗ੍ਹਾ ਨਿਸ਼ਕਾਮ ਟਰਸਟ ਬਣਾਈ ਬੈਠੇ ਨੇ, ਕੋਈ ਕੁਝ ਬਣਾਈ ਬੈਠਾ, ਕੋਈ ਕੁਝ ਬਣਾਈ। ਆਹ ਹੈ ਨਿਸ਼ਕਾਮ, ਇੱਥੇ ਹੈ ਕੋਈ ਇਹੋ ਜਿਹਾ? ਕਿੰਨੀ ਬਲੈਕਮੇਲ ਕਰਦੇ ਨੇ, ਕਿੰਨੀ ਕਾਹਲੀ ਕਰਦੇ ਨੇ। ਨਿਸ਼ਕਾਮ ਸੇਵਾ ਜੀ, ਉਹ ਨਿਸ਼ਕਾਮ ਹੁੰਦਾ ਕੀ ਹੈ? ਤੁਹਾਨੂੰ ਤਾਂ ਪਹਿਲਾਂ ਨਿਸ਼ਕਾਮ ਕਾਮਨਾ ਦਾ ਤੁਹਾਡੇ ਅੰਦਰ ਮਸ਼ਹੂਰੀ ਦੀ ਹੈ। ਜਿਹੜਾ ਨਿਸ਼ਕਾਮ ਹੁੰਦਾ ਉਹਨੂੰ ਤਾਂ ਕਹਿਣ ਦੀ ਲੋੜ ਵੀ ਨਹੀਂ ਮੈਂ ਨਿਸ਼ਕਾਮ। ਨਿਸ਼ਕਾਮ ਲਿਖਣ ਦਾ ਮਤਲਬ ਨਹੀਂ ਤੁਹਾਨੂੰ ਮਸ਼ਹੂਰੀ ਦੀ ਭੁੱਖ ਹੈ ਨਿਸ਼ਕਾਮ ਦੀ। ਨਿਸ਼ਕਾਮ ਤਾਂ ਹੈ, ਉਹ ਭੁੱਖ ਤਾਂ ਹੋ ਰਿਹਾ ਫਿਰ ਚੌਧਰ ਦੀ ਵਡਿਆਈ ਦੀ ਭੁੱਖ ਹੈ। ਵਡਿਆਈ ਦੀ ਭੁੱਖ ਵਾਲਾ ਵੀ ਨਿਸ਼ਕਾਮ ਨਹੀਂ ਹੁੰਦਾ। ਕਾਮਨਾ ਤਾਂ ਹੈ ਨਾ ਵਡਿਆਈ ਦੀ, ਦੁਨੀਆ ਦੀ ਵਡਿਆਈ ਦੀ ਜਿਹਨੂੰ ਭੁੱਖ ਉਹ ਕਹਿੰਦਾ ਮੈਂ ਨਿਸ਼ਕਾਮ। ਲੋੜ ਹੀ ਨਹੀਂ ਕਹਿਣ ਦੀ ਨਿਸ਼ਕਾਮ। ਨਿਸ਼ਕਾਮ ਬਣਨ ਦੀ ਲੋੜ ਹੈ, ਕਹਿਣ ਦੀ ਲੋੜ ਨਹੀਂ ਹੈ। ਬਣ ਕੇ ਤੇ ਹੋਈ ਜਾਊਗਾ। ਦਸ ਹੋਣ ਲੱਗੀ ਹੋਈ ਹੈ, ਜੋ ਮਰਜ਼ੀ ਨਾਲ ਰੱਖ ਲਓ, ਕਿਹੜਾ ਕੋਈ ਪੁੱਛਣ ਵਾਲਾ, ਕਿਹੜਾ ਕੋਈ ਕੁਛ ਉੱਥੇ ਕਿਹੜਾ ਕੋਈ ਥਾਂ, ਸਾਰੇ ਇੱਕੋ ਜਿਹੇ ਤੇ ਨੌ ਚੰਗੇ ਚੰਗੇ ਰੱਖ ਦਿੱਤੇ ਵੀ ਸਾਡਾ ਕੋਈ ਆਪਣੇ ਜਵਾਕ ਦਾ ਨੂੰ ਕੁਛ ਰੱਖ ਲਓ, ਕਿਹੜਾ ਪਾਬੰਦੀ ਹੈ। ਉਹਦਾ ਜਦ ਕਹਿੰਦਾ ਵੀ ਸਾਬਤ ਕਰ ਵੀ ਨੌ ਤਾਂ ਇਹਦਾ ਰਣਜੀਤ ਸਿੰਘ ਰੱਖਿਆ ਤਾਂ ਚੂਹੇ ਤੇ ਵੀ ਡਰ ਜਾਂਦਾ। ਇਹ ਕਾਹਦੇ ਡਰਦਾ ਵੀ ਚੂਹੇ ਤੇ? ਇਹਦਾ ਨਾਂ ਬਦਲੋ ਫਿਰ। ਕੁੱਤੇ ਤੋਂ ਵੀ ਡਰ ਜਾਂਦਾ, ਬਿੱਲੀ ਤੋਂ ਵੀ ਡਰ ਜਾਂਦਾ, ਡਰਪੋਕ ਰਣਜੀਤ ਸਿੰਘ ਹੁੰਦੇ ਨੇ। ਫਿਰ ਪਤਾ ਲੱਗਦਾ ਵੀ ਨਾਂ ਗਲਤ ਰੱਖਿਆ ਗਿਆ, ਵੀ ਨਾਂ ਤਾਂ ਭਾਈ ਗਲਤ ਰੱਖਿਆ ਗਿਆ।
ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨ ਹੋਈ।
ਪਰਚੇ ਰਾਮ, ਜੇ ਰਾਮ ਦੇ ਪਰਚੇ 'ਚ ਪਰਚ ਜਵੇ ਕੋਈ, ਰਾਮ ਦਾ ਪਰਚਾ ਕੀ ਹੁੰਦਾ? ਤੁਸੀਂ ਐਂ ਕਹਿ ਲਓ ਵੀ ਰਾਮ ਦੀ ਜਿਹੜੀ ਕਥਾ ਹੈ ਗੁਰਬਾਣੀ, ਰਾਮ ਕਥਾ ਕਹਿ ਲਓ, ਚਾਹੇ ਹਰ ਕੀ ਕਥਾ ਕਹਿ ਲਓ, ਇੱਕੋ ਹੀ ਗੱਲ ਹੈ। ਜੇ ਇਹ ਕਥਾ 'ਚ ਪਰਚੀ ਜਵੇ ਕਿਸੇ ਦਾ ਮਨ, ਇਹ ਕਥਾ ਦੇ ਵਿਚਾਰ 'ਚ ਪਰਚਿਆ ਰਹੇ ਜਿਹਦਾ ਮਨ, ਇਹਦੀ ਖੋਜ ਵਿੱਚ ਪਰਚਿਆ ਰਹੇ ਮਨ, ਇਹ ਕਥਾ ਰਾਜਾ ਰਾਮ ਕੀ ਕਹਾਣੀ ਹੈ, ਕੀ ਹੈ? ਬੁੱਝਣੀ, ਸਮਝਣੀ ਹੈ, ਪਰਚਿਆ ਰਹੇ, ਪਰਚੀ ਹੋਏ।
ਪਾਰਸ ਪਰਸੈ ਦੁਬਿਧਾ ਨ ਹੋਈ।
ਹੁਕਮ ਨੂੰ ਬੁੱਝਣ ਦੇ ਵਿੱਚ ਰਾਮ ਆਦਮੀ ਕੋ ਪਰਚਿਆ ਰਹੇ। ਹੁਕਮ ਬੂਝ ਪਰਮ ਪਦ ਪਾਈਐ। ਹਾਂ,
ਪਾਰਸ ਪਰਸੈ ਦੁਬਿਧਾ ਨ ਹੋਈ।
ਬਸ ਉਹ ਸਮਝ ਲਓ ਰਾਮ ਨੂੰ ਇਹ ਪਰਸ ਲੈਂਦਾ, ਉਹ ਫਿਰ ਨਾਮ ਨੂੰ ਪਰਸਦਾ, ਰਾਮ ਨਾਮ ਨੂੰ ਉਹ ਪਰਸਦਾ। ਜਦ ਪਰਸਦਾ ਫਿਰ ਕੀ, ਫਿਰ ਉਹਦੇ ਅੰਦਰ ਦੁਬਿਧਾ ਪੈਦਾ ਹੀ ਨਹੀਂ ਹੋ ਸਕਦੀ, ਮਾਇਆ ਦੀ ਭੁੱਖ ਹੀ ਨਹੀਂ ਪੈਦਾ। ਦੁਬਿਧਾ ਮਾਇਆ ਦੀ ਭੁੱਖ ਹੈ। ਦੂਜੀ ਭੁੱਖ, ਦੋ ਭੁੱਖਾਂ ਨੇ ਸਾਨੂੰ, ਇੱਕ ਬਾਹਰਲੇ ਸਰੀਰ ਦੀ ਹੈ, ਇੱਕ ਧਰਮ ਦੀ ਵੀ ਭੁੱਖ ਹੈ। ਲੋਕਾਂ ਨੂੰ ਕਹਿੰਦੇ ਵੀ ਅੱਜ ਨਿਤਨੇਮ ਨਹੀਂ ਕੀਤਾ, ਅੱਜ ਜੀ ਨਹੀਂ ਲੱਗਦਾ, ਉਪਰਾ ਉਪਰਾ ਜਿਹਾ ਲੱਗਦਾ, ਮਨੇ ਨਹੀਂ ਖੜਿਆ ਹੋਇਆ। ਇਹ ਵੀ ਇੱਕ ਭੁੱਖ ਹੈ, ਚਾਹੇ ਟੈਂਪਰੇਰੀ ਹੋਈ ਹੈ, ਹੈ ਤਾਂ ਭੁੱਖ। ਉਹ ਭੁੱਖ ਹੈ, ਪਰ ਇਹਦੇ ਨਾਲ ਮਾਇਆ ਦੀ ਭੁੱਖ ਹੈ। ਇਸ ਦੋ ਭੁੱਖਾਂ ਨਾਲ ਧਾਰਮਿਕ ਬੰਦਾ ਨਹੀਂ ਬਣਨਾ, ਚਾਹੇ ਕਈ ਜਨਮ ਲੈ ਲਵੇ। ਜਿੰਨਾ ਚਿਰ ਭੁੱਖਾਂ ਦੋਏ ਨੇ, ਓਨਾ ਚਿਰ ਬੰਦਾ ਧਾਰਮਿਕ ਨਹੀਂ ਹੈ।